ਲਓ ਜੀ, ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਜਣਿਆਂ ਦਾ ਸਵਾਗਤ। ਤੇ ਮਿਲਦੇ ਹਾਂ ਜੀ ਅੱਜ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਜਿਹੀ ਵੀਡੀਓ ਲੈ ਕੇ ਫੇਰ ਆ ਗਏ ਹਾਂ। ਤੇ ਲਓ ਜੀ, ਅੱਜ ਆਪਾਂ ਇੱਥੇ ਕੱਪੜੇ ਜਿਹੜੇ ਹੈਗੇ ਸੀਗੇ ਉਹ ਤੈਅ ਲਗਾਉਂਦੇ ਪਏ ਸੀਗੇ। ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਿਹੜਾ ਮੌਸਮ ਆ ਕਦੇ ਠੰਡਾ ਹੋ ਜਾਂਦਾ ਹੈ ਤੇ ਕਦੇ ਗਰਮ ਹੋ ਜਾਂਦਾ ਹੈਗਾ ਆ। ਕੱਲ੍ਹ ਪਰਸੋਂ ਇੰਨੀ ਜ਼ਿਆਦਾ ਧੁੱਪ ਸੀ, ਇੰਨੀ ਜ਼ਿਆਦਾ ਧੁੱਪ ਸੀਗੀ ਕਿ ਐਂ ਲੱਗਦਾ ਸੀ ਕਿ ਜਿਸ ਤਰ੍ਹਾਂ ਅੱਜ ਹੀ ਗਰਮੀ ਆ ਜਾਊਗੀ, ਦੋਵਾਂ ਦਿਨਾਂ 'ਚ ਗਰਮੀ ਆ ਜਾਊਗੀ। ਅਤੇ ਫਿਰ ਸਾਡੇ ਹੋ ਗਿਆ ਜੀ ਕਾਫੀ ਜ਼ਿਆਦਾ ਬੱਦਲ। ਐਂਡ ਜਿਹੜੇ ਕੱਪੜੇ ਸੀਗੇ ਉਹ ਤੁਹਾਨੂੰ ਪਤਾ ਹੀ ਕਿ ਆਪਾਂ ਕਦੇ ਬਾਹਰ ਕੱਢ ਲੈਂਦੇ, ਕਦੇ ਰੱਖ ਲੈਂਦੇ ਹਾਂ, ਹੈ ਨਾ। ਅਤੇ ਆਪਾਂ ਵੀ ਫੇਰ ਇੱਕ ਦੋ ਜਿਹੜਾ ਸੂਟ ਸੀਗਾ ਉਹ ਆਪਣਾ ਬਾਹਰ ਕੱਢ ਲਿਆ ਅਤੇ ਫਿਰ ਜੀ ਆਪਾਂ ਨੂੰ ਪਾਉਣਾ ਪਿਆ। ਅਤੇ ਰਜ਼ਾਈ ਵਗੈਰਾ ਜਿਹੜੀ ਹੈਗੀ ਸੀਗੀ ਉਹ ਵੀ ਆਪਾਂ ਇੱਕ ਸਾਈਡ 'ਤੇ ਕਰਕੇ ਰੱਖ ਦਿੱਤੀ ਸੀਗੀ। ਅਤੇ ਮੈਂ ਅਤੇ ਮੇਰੀ ਬੇਟੀ ਨੂੰ ਠੰਡ ਜਿਹੜੀ ਹੈਗੀ ਸੀ ਉਹ ਘੱਟ ਲੱਗਦੀ ਸੀ, ਫਿਰ ਅਸੀਂ ਪੱਖਾ ਵੀ ਛੱਡਣਾ ਜਿਹੜਾ ਹੈਗਾ ਸਟਾਰਟ ਕਰ ਦਿੱਤਾ ਸੀਗਾ। ਅਤੇ ਫਿਰ ਜੀ ਆਪਾਂ ਹੋ ਗਿਆ ਕਿ ਫਿਰ ਬੱਦਲ ਪੈ ਗਿਆ, ਬੱਦਲ ਹੋ ਗਿਆ, ਮੀਂਹ ਪੈਣ ਲੱਗ ਪਿਆ ਸੀਗਾ। ਅਤੇ ਫਿਰ ਆਪਾਂ ਰਜ਼ਾਈ ਜਿਹੜੀ ਹੈਗੀ ਆ ਉਸ ਨੂੰ ਕੱਢ ਲਿਆ। ਅਤੇ ਇੱਥੇ ਮੈਂ ਲਗਾਉਂਦੀ ਪਈ ਹਾਂ ਜੀ ਕੱਪੜੇ ਤੈਅ। ਅਤੇ ਬਸ, ਅਤੇ ਇਹ ਕੱਪੜੇ ਜਿਹੜੇ ਮੈਂ ਪਰਸੋਂ ਵਾਸ਼ ਕਰਕੇ ਹਟੀ ਸੀਗੀ, ਅਤੇ ਮੈਂ ਕਿਹਾ ਕਿ ਚਲੋ ਇਹਨਾਂ ਨੂੰ ਨਾਲ ਦੀ ਨਾਲ ਹੀ ਤੈਅ ਮਾਰ ਕੇ ਆਪਾਂ ਲਗਾ ਕੇ ਰੱਖ ਲੈਂਦੇ ਹੈਗੇ ਆ। ਅਤੇ ਹੋਰ ਜੀ ਤੁਸੀਂ ਸਾਰੇ ਜਾਣੇ ਕਿਵੇਂ ਹੋ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਤੇ ਇੱਥੇ ਮੈਂ ਲਗਾਉਂਦੀ ਪਈ ਸੀਗੀ ਕੱਪੜਿਆਂ ਦੀ ਤੈਅ। ਅਤੇ ਤੁਹਾਨੂੰ ਆਪਣਾ ਪਿਛਲਾ ਵਲੋਗ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਲੱਗਿਆ, ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਇਹ ਵਾਲੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਠੀਕ ਹੈ ਜੀ। ਅਤੇ ਮੈਂ ਕਾਫੀ ਵਾਰੀ ਇਹ ਬੋਲਿਆ ਹੈ ਨਾ ਜੀ, ਤੁਹਾਨੂੰ ਪਤਾ ਹੀ ਹੈ ਜੀ, ਅਤੇ ਠੀਕ ਹੈ ਜੀ, ਹੈ ਨਾ। ਕਾਫੀ ਦੇਰ, ਕਾਫੀ ਵਾਰੀ ਵਰਡ ਇਹ ਮੈਂ ਜਿਹੜਾ ਹੈਗਾ ਆ ਬੋਲਿਆ ਹੈ ਆਪਣੀ ਵੀਡੀਓ ਦੇ ਵਿੱਚ। ਅਤੇ ਆਪਾਂ ਕਿਹਾ ਕਿ ਕੱਪੜੇ ਜਿਹੜੇ ਹੈਗੇ ਆ ਤੈਅ ਲਗਾ ਕੇ ਚੰਗੀ ਤਰ੍ਹਾਂ ਰੱਖ ਦਈਏ। ਅਤੇ ਅਜੇ ਇੱਥੇ ਸੀਗਾ ਸਵੇਰ ਦਾ ਸਮਾਂ ਹੀ, 7:30 ਵਜੇ ਦਾ ਟਾਈਮ ਸੀਗਾ। 7:30 ਵਜੇ ਮੈਂ ਅਜੂਨੀ ਅਜੇ ਸੁੱਤੀ ਪਈ ਸੀਗੀ, ਕਿਉਂਕਿ ਅਜੂਨੀ ਨੂੰ ਸੈਟਰਡੇ ਦਾ ਕਰਕੇ ਛੁੱਟੀ ਸੀਗੀ ਅਤੇ ਅਜੂਨੀ ਸੁੱਤੀ ਪਈ ਸੀਗੀ। ਅਤੇ ਮੈਂ ਕਿਹਾ ਕਿ ਚਲੋ ਆਪਾਂ ਵੀਡੀਓ ਜਿਹੜੀ ਹੈਗੀ ਆ ਹੁਣ ਤੋਂ ਹੀ ਸਟਾਰਟ ਕਰ ਲੈਂਦੇ ਹੈਗੇ ਆ। ਅਤੇ ਅਜੇ ਹੈਗਾ ਸੀਗਾ ਸਵੇਰ ਦਾ ਸਮਾਂ ਅਤੇ ਆਪਾਂ ਸਵੇਰ ਤੋਂ ਹੀ ਵੀਡੀਓ ਜਿਹੜੀ ਹੈਗੀ ਸੀਗੀ ਅੱਜ ਸਟਾਰਟ ਕਰ ਲਈ ਸੀਗੀ। ਅਤੇ ਕਿਉਂਕਿ ਹੁਣ ਮੇਰੇ ਵਲੋਗ ਵੀ ਕਾਫੀ ਘੱਟ ਆਉਂਦੇ ਨੇ ਅਤੇ ਤਾਂ ਕਰਕੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਕੰਟੀਨਿਊ ਕਰੀਏ ਆਪਣੇ ਵਲੋਗ ਜਿਹੜੇ ਹੈਗੇ ਨੇ। ਅਤੇ ਕਾਫੀ ਦੇਰ ਹੋ ਗਈ ਸੀਗੀ, ਮੈਂ ਕਾਫੀ ਬਿਜ਼ੀ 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 ਚੱਲੀ ਜਾਂਦੀ ਸੀਗੀ। ਇੱਕ ਥੋੜ੍ਹੀ ਜਿਹੀ ਤੁਹਾਨੂੰ ਪਤਾ ਹੀ ਹੈ ਕਿ ਫੋਨ ਜਿਹੜਾ ਹੈਗਾ ਮੇਰਾ ਬਹੁਤ ਜ਼ਿਆਦਾ ਡਿਸਟਰਬ ਕਰਦਾ ਹੈਗਾ ਆ, ਅਤੇ ਤਾਂ ਕਰਕੇ ਇਹਦਾ ਕਰਕੇ ਵੀ ਆਪਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆਈ ਜਾ ਰਹੀ ਸੀਗੀ। ਅਤੇ ਫਿਰ ਜੀ ਆਪਾਂ ਇੱਥੇ ਸਾਰੇ ਹੀ ਕੱਪੜੇ ਜਿਹੜੇ ਹੈਗੇ ਸੀਗੇ ਉਹ ਮੈਂ ਤੈਅ ਲਗਾਉਂਦੀ ਪਈ ਸੀਗੀ। ਚਾਹ ਪਾਣੀ ਆਪਾਂ ਲਿਆ ਸੀਗਾ ਪੀ, ਅਤੇ ਸ਼ੋਲ ਵਗੈਰਾ ਵੀ ਜਿਹੜੇ ਹੈਗੇ ਸੀਗੇ ਉਹ ਵੀ ਮੈਂ ਅੱਜ ਸਾਰੇ ਵਾਸ਼ ਕਰਕੇ ਅਤੇ ਮੈਂ ਕਿਹਾ ਸੀ ਕਿ ਅੱਜ ਰੱਖ ਦੇਣੇ, ਹੁਣ ਜੇ ਠੰਡ ਆਊਗੀ ਵੀ ਅਤੇ ਕੋਈ ਨਾ ਇੱਕ ਦੋ ਜਿਹੜਾ ਕੱਪੜਾ ਹੈਗਾ ਆ ਉਹ ਆਪਾਂ ਬਾਹਰ ਰੱਖ ਲੈਂਦੇ ਹਾਂ। ਬਾਕੀ ਸਾਰੇ ਕੱਪੜੇ ਜਿਹੜੇ ਹੈਗੇ ਸੀਗੇ ਉਹ ਹੁਣ ਮੈਂ ਤੈਅ ਮਾਰ ਮਾਰ ਕੇ ਅਤੇ ਹੁਣ ਥੋੜ੍ਹੀ ਬਾਲੀ ਕਿ ਆਪਣੇ ਹੱਥਾਂ ਦੇ ਨਾਲ ਹੀ ਉਹਨਾਂ ਨੂੰ ਪ੍ਰੈਸ ਕਰ ਲਾਂਗੇ। ਅਤੇ ਫਿਰ ਜੀ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਜਿਹੜੀਆਂ ਤੈਆਂ ਉਹਨਾਂ ਦੀਆਂ ਬਿਠਾ ਕੇ ਅਤੇ ਆਪਾਂ ਰੱਖ ਲੈਣਾ ਸੀਗਾ। ਅਤੇ ਮੈਂ ਕਿਹਾ ਕਿ ਚਲੋ ਆਪਾਂ ਰੱਖ ਲੈਂਦੇ ਹੈਗੇ ਆ। ਅਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਫੁੱਲ ਇੰਜੋਏ ਜ਼ਰੂਰ ਕਰਿਆ ਕਰੋ। ਕੱਪੜੇ ਕੁੱਪੜੇ ਤੈਅ ਲਗਾ ਕੇ ਅਤੇ ਆਪਾਂ ਆ ਗਏ ਸੀਗੇ ਬਾਹਰ, ਅਤੇ ਸੋਹਣੇ ਸੋਹਣੇ ਜਿਹੜੇ ਫੁੱਲ ਸੀਗੇ ਉਹ ਖਿੜਦੇ ਪਏ ਸੀਗੇ ਗੁਲਾਬ ਦੇ। ਅਤੇ ਆਪਣਾ ਗੁਲਾਬ ਦਾ ਜਿਹੜਾ ਬੂਟਾ ਉਹ ਕਾਫੀ ਜ਼ਿਆਦਾ ਵੱਡਾ ਹੋ ਚੁੱਕਿਆ ਅਤੇ ਐਤਕੀ ਬਹੁਤ ਜ਼ਿਆਦਾ ਜਿਹੜੇ ਫੁੱਲ ਨੇ ਇਸ ਦੇ ਨਿਕਲਦੇ ਪਏ ਨੇ, ਬਹੁਤ ਜ਼ਿਆਦਾ ਫੁੱਲ ਨਿਕਲਦੇ ਪਏ ਨੇ। ਅਤੇ ਕਿਉਂਕਿ ਇਹਦੀ ਗਰੋਥ ਕਾਫੀ ਜ਼ਿਆਦਾ ਹੋ ਗਈ ਹੈ ਅਤੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਇਸ ਨੂੰ ਨਿਕਲਦੇ ਨੇ। ਅਤੇ ਦੇਖੋ ਕਿੰਨਾ ਜ਼ਿਆਦਾ ਬੱਦਲ, ਬੱਦਲ ਬਹੁਤ ਜ਼ਿਆਦਾ ਆ। ਅਤੇ ਬਾਰਿਸ਼ ਇੱਕ ਵਾਰੀ ਸਵੇਰੇ ਸਵੇਰੇ ਬਾਰਿਸ਼ ਜਿਹੜੀ ਹੈਗੀ ਸੀਗੀ ਉਹ ਪੈ ਚੁੱਕੀ ਆ ਅਤੇ ਮੀਂਹ ਪੈ ਗਿਆ ਇੱਕ ਵਾਰੀ, ਅਤੇ ਥੋੜ੍ਹੀ ਥੋੜ੍ਹੀ ਹਵਾ ਵੀ ਨਾਲ ਚੱਲੀ ਜਾਂਦੀ ਹੈ ਅਤੇ ਠੰਡ ਜਿਹੜੀ ਹੈਗੀ ਆ ਉਹ ਥੋੜ੍ਹੀ ਥੋੜ੍ਹੀ ਹੋਈ ਜਾਂਦੀ ਹੈ। ਅਤੇ ਬੱਦਲ ਬਹੁਤ ਗਾੜੇ ਗਾੜੇ ਸੀਗੇ। ਅਤੇ ਲਓ ਜੀ ਇੱਥੇ ਆ ਗਿਆ ਦੁਪਹਿਰ ਦਾ ਸਮਾਂ, ਅਤੇ ਦੁਪਹਿਰ ਦੇ ਸਮੇਂ ਮੰਮੀ ਬਣਾਉਣ ਲੱਗੇ ਸੀਗੇ ਭੁਰਜੀ, ਇੱਕ ਅਨੋਖੀ ਭੁਰਜੀ, ਅਨੋਖੀ ਭੁਰਜੀ ਕਿ ਬਹੁਤ ਚੀਜ਼ਾਂ ਮਿਕਸ ਕਰਕੇ ਅਤੇ ਮੰਮੀ ਬਣਾਉਣ ਲੱਗੇ ਸੀਗੇ।
ਮੰਮੀ ਬਣਾਉਣ ਲੱਗੇ ਨਵੇਂ ਤਰੀਕੇ ਨਾਲ ਭੁਰਜੀ। ਮੰਮੀ ਬਣਾਉਣ ਲੱਗੇ ਨਵੇਂ ਤਰੀਕੇ ਨਾਲ ਭੁਰਜੀ।
ਭੁਰਜੀ।
ਵਿੱਚ ਪਾਉਣਗੇ ਹੁਣ ਆਲੂ। ਆਪਾਂ ਵਿੱਚ ਹੀ ਅਦਰਕ
ਮੈਂ ਵੇਖੀ ਕੀੜੀਆਂ ਵਾਲਾ ਜਿਹੜਾ ਡੱਬਾ ਵੇਖਿਆ ਕਿੱਥੇ ਦਿੱਤੇ ਹੀ ਨਹੀਂ।
ਕੀ ਹਾਂ,
ਉਹ ਨਹੀਂ, ਕੀੜੀਆਂ ਚੜ ਜਾਣ।
ਵਿੱਚ ਪਾਤੇ ਆਲੂ।
ਉੱਤੇ ਧਰ ਪਤੀਲਾ, ਤੇਲ ਪਾ ਬਸ, ਤੇਲ ਪਾ।
ਇਹਦੇ ਵਿੱਚ ਕੀ ਕੀ ਪਾਇਆ ਦੱਸ ਹੁਣ।
ਲੂਣ, ਮਿਰਚ, ਮਸਾਲਾ, ਹਲਦੀ,
ਹੂੰ। ਹੂੰ। ਹੂੰ।
ਸਰ੍ਹੋਂ।
ਅੱਛਾ, ਰਾਈ ਸਰੋਂ।
ਸਰ੍ਹੋਂ ਦੇ ਦਾਣੇ, ਰਾਈ ਸਰ੍ਹੋਂ ਦੇ ਤੇ ਗਰਮ ਮਸਾਲਾ ਤੇ ਗੰਢਾ, ਅਦਰਕ, ਆਲੂ, ਧਨੀਆ, ਮੇਥੀ ਥੋੜ੍ਹੀ ਜਿਹੀ ਚੀਰ ਕੇ, ਬਾਥੂ ਤੇ ਇੱਕ ਉੱਥੇ ਕੀ ਬੂਟੀ ਜਿਹੀ, ਉਹ ਬੂਟੀ ਦਾ ਨਾਂ ਦਾ ਨਹੀਂ ਪਤਾ, ਪਪੀਲੀਆਂ ਦੀ।
ਹੂੰ। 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 ਪਪੀਲੀਆਂ ਦੀ ਬੂਟੀ।
ਜਿਹੜੀਆਂ ਆਪਾਂ ਕਾਲੀਆਂ ਤੇ ਲਾਲ ਪਪੀਲੀਆਂ ਨਹੀਂ ਖਾਂਦੇ।
ਹੂੰ।
ਮੈਂ ਤੜਕਾ ਧਰ ਕੇ ਮੈਂ ਉੱਤੇ ਪਾਵਾਂਗੀ।
ਇੱਕ ਮਿੰਟ, ਫੋਟੋ ਖਿੱਚ ਲੈਣ ਦੇ।
ਆਹ ਸੁੱਖੋ ਇਸ ਤਰ੍ਹਾਂ ਭੁਰਜੀ ਬਣਾ।
ਹੂੰ।
ਮੈਂ ਕਿਹਾ ਇਸ ਤਰ੍ਹਾਂ ਸੁੱਖੋ ਬੜੀ ਸਵਾਦ ਭੁਰਜੀ ਬਣਾਉਂਦੀ ਹੈ। ਹੁਣ ਲਾਗੇ ਰਿਓ ਲਾ ਲੂ ਕੇ ਇਹਨਾਂ ਵੀ ਨਾਲ ਲਾ ਦਿਓ।
ਰੱਖਤਾ ਪਤੀਲਾ ਆਪਾਂ।
ਆਹ ਠੀਕ ਹੈ। ਸੜੇ ਸੁੜਾ ਨਹੀਂ
ਨਹੀਂ, ਬਸ।
ਹੁਣ ਢੱਕਣ ਦੇ।
ਹਾਂਜੀ। ਹੂੰ। ਕੀ?
ਢੱਕਣ ਦੇ ਕੇ ਰੱਖਿਆ।
ਕਿੰਨੂੰ?
ਹਾਂਜੀ, ਤੇਲ ਕੜਛੀ ਚੁੱਕ। ਉੱਤੇ ਢੱਕਣ ਢੱਕਣ ਦੇ ਕੇ ਮੁੜ ਕੇ ਨਾ ਬਣਾ ਰੱਖੀ।
ਹੂੰ।